ਪਿੰਡ ਪਾਸ਼ਟਾ ਜੈ ਬਾਬਾ ਸਿੱਧ ਚਾਨੋ ਦਰਬਾਰ ਬਾਬਾ ਬੇਰੀ ਮਾਡਲ ਟਾਊਨ ਪਾਸ਼ਟਾ ਵਿਖੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨਆਰਆਈ ਵੀਰਾਂ, ਨੌਜਵਾਨ ਸਭਾ ਪਾਸ਼ਟਾ ਅਤੇ ਇਲਾਕੇ ਦੇ ਸਹਿਯੋਗ ਨਾਲ ਬਾਬਾ ਸਿੱਧ ਚਾਨੋ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਮੌਕੇ ਪ੍ਰਧਾਨ ਕਮਲਦੇਵ ਪਾਸ਼ਟਾ ਨੇ ਦੱਸਿਆ ਕਿ ਸਾਲਾਨਾ ਬਾਬਾ ਸਿੱਧ ਚਾਨੋ ਜੀ ਦੇ ਜੋੜ ਮੇਲੇ ਮੌਕੇ ਬਾਬਾ ਸਿੱਧ ਚਾਨੋ ਜੀ ਦੀ ਪੂਜਾ ਅਰਚਨਾ ਕੀਤੀ ਗਈ। ਉਪਰੰਤ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ। ਉਨ੍ਹਾਂ ਦੱਸਿਆ ਕਿ ਬਾਬਾ ਸਿੱਧ ਚਾਨੋ ਜੀ ਦੇ ਜੋੜ ਮੇਲੇ ਮੌਕੇ ਬਲਵੀਰ ਗੋਹਾਵਰ ਗੁਰਾਇਆ ਵਾਲੇ, ਸੋਨੀ ਸਾਰਕਾ ਨਕਾਲ ਪਾਰਟੀ ਆਦਿ ਬਾਬਾ ਜੀ ਦੇ ਗੁਣਗਾਨ ਕੀਤੇ ਗਏ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਬਾਬਾ ਸਿੱਧ ਚਾਨੋ ਜੀ ਦੇ ਸਾਲਾਨਾ ਜੋੜ ਮੇਲੇ ਮੌਕੇ ਬੱਚਿਆਂ ਦਾ ਛਿੰਝ ਮੇਲਾ ਕਰਵਾਇਆ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਬਾਬਾ ਸਿੱਧ ਚਾਨੋ ਜੀ ਦੇ ਸਾਲਾਨਾ ਜੋੜ ਮੇਲੇ ਦੌਰਾਨ ਇਲਾਕੇ ਭਰ ਤੋਂ ਫੱਕਰ, ਫਕੀਰ, ਸਾਧੂ ਸੰਤ ਮਹਾਂਪੁਰਸ਼ਾਂ ਨੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਸਾਲਾਨਾ ਜੋੜ ਮੇਲੇ ਮੌਕੇ ਪ੍ਰਮੁੱਖ ਸ਼ਖਸੀਅਤਾਂ, ਸੰਤ, ਮਹਾਂਪੁਰਸ਼, ਫੱਕਰ ਫਕੀਰਾਂ ਅਤੇ ਸਹਿਯੋਗੀਆਂ ਨੂੰ ਯਾਦਗਾਰੀ ਚਿੰਨ੍ਹ ਅਤੇ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਕਮਲਦੇਵ ਪਾਸ਼ਟਾਨ ਨੇ ਸਾਲਾਨਾ ਜੋੜ ਮੇਲਾ ਵਿੱਚ ਸਹਿਯੋਗ ਦੇਣ ਤੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਕਮਲਦੇਵ ਮੁੱਖ ਸੇਵਾਦਾਰ, ਸਾਈ ਸੁਰਜੀਤ ਸ਼ਾਹ ਈਸਪੁਰ, ਨਸੀਬ ਚੰਦ ਪਾਟਿਆ ਉਰਫ ਜੋਸ਼ੀ, ਪਵਿੱਤਰ ਸਿੰਘ ਬਾਬਾ, ਸਾਈ ਪਿੰਡੀ ਸ਼ਾਹ ਜਸਵਿੰਦਰਪਾਲ, ਨਰਿੰਦਰ ਸਿੰਘ, ਨਛੱਤਰ ਸਿੰਘ, ਸਾਬੀ, ਸਰਪੰਚ ਕੁਲਵੰਤ ਕੌਰ, ਮੰਗਤ ਰਾਮ, ਮਾਨਵ, ਮਨੂ ਬਾਦਸ਼ਾਹ, ਗੁਰਿੰਦਰ ਗੁਰੀ, ਅਵੀ, ਕਮਲਪ੍ਰੀਤ, ਸੰਦੀਪ ਸਿੰਘ, ਗੋਪੀ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਬਾਬੇ ਸਿੱਧ ਚਾਨੋ ਦਾ, ਬੋਲ ਸੱਚੇ ਦਰਬਾਰ ਕੀ ਜੈ। ਮਾਡਲ ਟਾਊਨ ਪਿੰਡ ਪਾਂਸ਼ਟਾ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵੀਹ ਤਰੀਕ ਨੌਵਾਂ ਮਹੀਨੇ ਦੇ ਵਿੱਚ ਬਾਬਾ ਸਿੱਧ ਚਾਨੋ ਜੀ ਦਾ ਮੇਲਾ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਮੇਲੇ ਦੇ ਵਿੱਚ ਇਲਾਕਾ ਨਿਵਾਸੀ, ਗ੍ਰਾਮ ਪੰਚਾਇਤ, ਪਿੰਡ ਵਾਸੀ ਤੇ ਨੌਜਵਾਨ ਸਭਾ ਨੇ ਰਲ ਕੇ ਬਾਬਾ ਜੀ ਬੜੀ ਸ਼ਰਧਾ ਦੇ ਨਾਲ ਸੰਗਤਾਂ ਦੀਆਂ ਸੇਵਾ ਕੀਤੀਆਂ। ਜਿਨ੍ਹਾਂ ਜਿਨ੍ਹਾਂ ਨੇ ਵੀ ਬੇਸ਼ੁਮਾਰ ਮਾਇਆ ਦੇ ਨਾਲ ਇਸ ਮੇਲੇ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ। ਇਸ ਮੇਲੇ ਦੇ ਵਿੱਚ ਬਲਬੀਰ ਗਹੌਰੀਆ ਤੇ ਸਾਰਕਾ ਐਂਡ ਪਾਰਟੀ ਨਕਾਲ ਸਾਰਿਆਂ ਨੇ ਹਾਜ਼ਰੀਆਂ ਲਾਈਆਂ ਤੇ ਸਾਰੀਆਂ ਸੰਗਤਾਂ ਨੂੰ ਸਿਰਪਾਉ ਦੇ ਨਾਲ ਬਿਰਾਜਿਆ ਗਿਆ।
ਇੱਥੇ ਜਿੰਨੀਆਂ ਵੀ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਦਾ, ਨੌਜਵਾਨ ਸਭਾ ਦਾ, ਖਾਨਗੀ ਪੰਚਾਇਤ ਦਾ, ਗ੍ਰਾਮ ਪੰਚਾਇਤ ਦਾ, ਤਹਿ ਦਿਲ ਤੋਂ ਬਾਬਾ ਕਮਲਦੇਵ ਜੀ, ਬਾਬਾ ਜੋਸ਼ੀ ਜੀ, ਇਹਨਾਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨ ਸਭਾ ਦਾ ਵੀ, ਇਲਾਕਾ ਨਿਵਾਸੀਆਂ ਦਾ ਵੀ, ਐਨ ਆਰ ਆਈ ਵੀਰਾਂ ਦਾ ਵੀ। ਬਸ ਇੰਨਾ ਕੁਛ ਕਹਿੰਦਿਆਂ ਹੋਇਆਂ ਖਿਮਾ ਦੇ ਜਾਚਕ ਵਾਂ। ਮੇਲੇ ਦੇ ਵਿੱਚ ਕਿਸੇ ਦੇ ਕਿਸੇ ਵੀ ਪ੍ਰਕਾਰ ਦੀ ਕਿਸੇ ਦੇ ਖਿਲਾਫ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਭਾਈ ਮਾਫ ਕਰਿਓ। ਮੇਰੀ ਤਾਂ ਇਹੀ ਮੁਰਾਦ ਹੈਗੀ ਆ। ਜੈਕਾਰਾ ਬਾਬੇ ਸਿੱਧ ਚਾਨੋ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਸਿੱਧ ਚਾਨੋ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਂ ਆਪਣੀ ਪੂਰੀ ਟੀਮ ਵੱਲੋਂ, ਆਪਣੀ ਨੌਜਵਾਨ ਸਭਾ ਬਾਬਾ ਸਿੱਧ ਚਾਨੋ ਪਾਂਸ਼ਟਾ ਮਾਡਲ ਟਾਊਨ ਦੀ ਤਰਫੋਂ ਐਜ ਏ ਪ੍ਰਧਾਨ ਮੈਂ ਸਾਰੇ ਨਗਰ ਨਿਵਾਸੀਆਂ ਦਾ ਔਰ ਗ੍ਰਾਮ ਪੰਚਾਇਤ ਐਨ ਆਰ ਆਈ ਵੀਰਾਂ ਦਾ ਔਰ ਆਪਣੇ ਜਿੰਨੀ ਵੀ ਮੇਰੀ ਟੀਮ, ਸਾਰਿਆਂ ਦਾ ਸਹਿਯੋਗ ਸਦਕਾ ਹੀ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਠੀਕ ਹੈ, ਬਾਬਾ ਜੀ ਹਮੇਸ਼ਾ ਹੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਬੁਲੰਦੀਆਂ ਛੂਹਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ, ਸਾਰੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਾਬਾ ਜੀ ਬਰਸਾਈ ਰਹਿਣ ਔਰ ਸਾਰੀਆਂ ਸੰਗਤਾਂ ਨੂੰ ਜਿੰਨੀਆਂ ਵੀ ਦਰਬਦਰ, ਹਰ ਕਦਮ ਇੱਕ ਇੱਕ ਇਹਨਾਂ ਦਾ ਕਦਮ ਸਾਡੇ ਸਿਰ ਮੱਥੇ ਆ। ਅਸੀਂ ਆਪਣੀ ਪੂਰੀ ਟੀਮ ਨੌਜਵਾਨ ਸਭਾ ਬਾਬਾ ਸਿੱਧ ਚਾਨੋ ਮਾਡਲ ਟਾਊਨ ਦੀ ਤਰਫੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਜੈ ਬਾਬਾ ਸਿੱਧ ਚਾਨੋ ਜੀ, ਬੋਲ ਸਾਚੇ ਦਰਬਾਰ ਕੀ ਜੈ।